ਅਨੁਰੀਤ ਕੌਰ, ਸਿਮਰਨਦੀਪ ਕੌਰ, ਪ੍ਰਭਜੋਤ ਸਿੰਘ, ਲਵਮੀਤ ਕੌਰ, ਹਰਸ਼ ਕਮਲ ਸਿੰਘ, ਵਿਪਨਪ੍ਰੀਤ ਕੌਰ, ਐਸਜੀਐਨ ਪਬਲਿਕ ਸਕੂਲ ਜਲੰਧਰ ਜ਼ਿਲ੍ਹਾ ਜੀ। ਲਓ ਜੀ, ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਆਪ ਜੀ ਦੇ ਅਧਿਆਪਕ ਸਾਹਿਬਾਨ ਜੀ ਨੂੰ ਬੇਨਤੀ ਹੈ ਕਿ ਆਪ ਜੀ ਨਾਲ ਆਓ ਜੀ। ਬੋਲੇ ਸੋ ਨਿਹਾਲ। 2000 ਰੁਪਇਆ ਨਗਦ ਰਾਸ਼ੀ ਤੇ ਨਾਲ ਇਹਨਾਂ ਨੂੰ ਸਨਮਾਨ ਚਿੰਨ੍ਹ ਹੈ ਜੀ 10 ਨੰਬਰ ਦਾ। ਪ੍ਰਤੀਯੋਗਿਤਾ ਦਾ 1-1000 ਰੁਪਇਆ ਅਲੱਗ ਤੋਂ ਇਹ ਵੀ ਮਿਲ ਜਾਣਾ ਪ੍ਰਧਾਨ ਜੀ, ਕੁਲਵੰਤ ਸਿੰਘ ਜੀ, 1-1000 ਉਹ ਵੀ ਮਿਲੇਗਾ ਜੀ, 1-1000। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਨੂਰ ਕੌਰ, ਸਿਮਰਨ ਕੌਰ, ਸ਼ਰਨਜੀਤ ਕੌਰ, ਅੰਮ੍ਰਿਤਪ੍ਰੀਤ ਕੌਰ, ਬਲਸੀਰਤ ਕੌਰ, ਪ੍ਰਭਾਂਸ਼ ਸਿੰਘ। ਨਾਂ ਲਈਏ ਕਿ ਏਦਾਂ ਹੀ ਆ ਜਾਓਗੇ ਜੀ? ਪਤਾ ਲੱਗ ਗਿਆ ਉਹਨਾਂ ਨੂੰ। ਆ ਗਏ, ਆ ਗਏ ਜੀ। ਮਾਲਪੁਰ ਵਾਲੇ ਤਾਂ ਕਾਹਲੇ ਹੀ ਰਹਿੰਦੇ ਜੀ। ਮਾਲਪੁਰ ਦੇ ਬੱਚੇ ਨੇ। 9 ਨੰਬਰ ਜੀ। ਇਹਨਾਂ ਤੋਂ ਬਾਅਦ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੁਖਰਾਜ ਸਿੰਘ, ਗਗਨਦੀਪ ਸਿੰਘ, ਯੁਵਰਾਜ ਸਿੰਘ 8 ਨੰਬਰ ਤੇ ਬਾਬਾ ਫਤਿਹ ਸਿੰਘ ਗੁਰਮਤਿ ਅਕੈਡਮੀ ਕਪੂਰਥਲਾ 8 ਨੰਬਰ ਲਈ, ਜ਼ਿਲ੍ਹਾ ਕਪੂਰਥਲਾ ਲਈ ਮੈਂ ਬੇਨਤੀ ਕਰਾਂਗਾ 8 ਨੰਬਰ। ਮੋਟਰ ਤੋਂ ਆਏ ਨੇ, ਜੀ ਆਇਆਂ ਨੂੰ। ਗੁਰੂ ਕੀ ਰਸੋਈ ਵਿਖੇ ਵੱਡੀਆਂ ਸੇਵਾਵਾਂ ਉਹ ਨਿਭਾਉਂਦੇ ਨੇ। ਬਹੁਤ ਬਹੁਤ ਧੰਨਵਾਦ ਜੀ। ਜ਼ਿਲ੍ਹਾ ਕਪੂਰਥਲਾ ਦਾ 8 ਨੰਬਰ ਤੇ ਜਥਾ ਆਇਆ ਜੀ। ਬੇਨਤੀ ਹੈ ਕਿ ਆਪ ਜੀ ਸਤਿਕਾਰ ਪ੍ਰਾਪਤ ਕਰੋ। ਇਹਨਾਂ ਤੋਂ ਬਾਅਦ 7 ਨੰਬਰ ਲਈ ਨਿਰਵੈਰ ਸਿੰਘ, ਸੁਖਮਨਪ੍ਰੀਤ, ਬਲਰਾਜ ਕੌਰ, ਮਨਸੀਰਤ ਕੌਰ, ਜਸਲੀਨ ਕੌਰ, ਗੁਰਦੁਆਰਾ ਸਿੰਘ ਸਭਾ ਰੋਪੜ। ਪਿਆਰੀ ਤਿਆਰੀ ਹੈ ਜੀ ਇਹਨਾਂ ਬੱਚਿਆਂ ਦੀ, ਬਹੁਤ ਵਧੀਆ ਕੀਰਤਨ ਕੀਤਾ ਇਹਨਾਂ ਨੇ। ਜੇ ਖੈਰੜ ਅੱਛਰਵਾਲ ਮਾੜਾ ਜਿਹਾ ਇੱਧਰ ਦਿਖਾਇਓ ਜੀ, ਨਕਦ ਰਾਸ਼ੀ ਕਿੰਨੀ ਹੈ? 8000 ਜੀ। ਇਹਨਾਂ ਤੋਂ ਬਾਅਦ ਮਨਜੋਤ ਕੌਰ, ਜਸਕੀਰਤ ਕੌਰ, ਮਨਪ੍ਰੀਤ ਕੌਰ, ਦਿਲਪ੍ਰੀਤ ਸਿੰਘ, ਗੁਰਲੀਨ ਕੌਰ, ਪ੍ਰਭ ਸਿਮਰਨ ਕੌਰ, ਕੁਲਵਿੰਦਰ ਕੌਰ, ਹਰਕ੍ਰਿਸ਼ਨ ਪਬਲਿਕ ਸਕੂਲ ਹੁਸ਼ਿਆਰਪੁਰ ਤਿਆਰ ਰਹੋ ਜੀ। ਬੋਲੇ ਸੋ ਨਿਹਾਲ। 10000 ਨਕਦ ਰਾਸ਼ੀ, ਹਰਕ੍ਰਿਸ਼ਨ ਪਬਲਿਕ ਸਕੂਲ ਹੁਸ਼ਿਆਰਪੁਰ। ਆ ਜਾਓ।
ਛੇ ਨੰਬਰ ਆ ਰਿਹਾ ਜੀ। ਆ ਜਾਓ ਜੀ, ਆ ਜਾਓ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿਕਾਰਯੋਗ ਅਧਿਆਪਕ ਸਾਹਿਬਾਨ ਜੀ ਦਾ ਵੀ। ਪੰਜ ਨੰਬਰ ਤੇ ਬੋਲੇ ਸੋ ਨਿਹਾਲ। ਕੀਰਤਪ੍ਰੀਤ ਕੌਰ, ਖੁਸ਼ਨੂਰ ਕੌਰ, ਅਮਿਤੋਜ ਕੌਰ, ਗੁਨੀਬ ਕੌਰ, ਦੀਦਾਰਪ੍ਰੀਤ ਕੌਰ। ਜ਼ਿਲ੍ਹਾ ਦੱਸੋਗੇ ਜੀ ਕਿਹੜਾ? ਉਹਨਾਂ ਨੂੰ ਤਾਂ ਪਤਾ ਲੱਗ ਗਿਆ ਜੀ, ਲੁਧਿਆਣਾ ਜ਼ਿਲ੍ਹਾ ਜੀ। ਤਿਆਰ ਹੋ ਜੀ। ਬੋਲੇ ਸੋ ਨਿਹਾਲ। ਬਹੁਤ ਵਧੀਆ ਤਿਆਰੀ ਸੀ ਇਹਨਾਂ ਸਿੰਘਾਂ ਦੀ। ਆਓ ਜੀ, ਪੰਜ ਨੰਬਰ ਕੀਰਤਪ੍ਰੀਤ ਕੌਰ, ਜ਼ਿਲ੍ਹਾ ਲੁਧਿਆਣਾ ਦਾ ਹੀ ਹੈ ਜੀ ਇਹ। ਖੁਸ਼ਨੂਰ ਕੌਰ। ਦੇਖਿਓ ਜੀ, ਆ ਚੈੱਕ ਕਰਿਓ, ਹਰਕ੍ਰਿਸ਼ਨ ਗੁਰੂ ਹਰਕ੍ਰਿਸ਼ਨ ਸਕੂਲ ਵਿੱਚ ਜਲੰਧਰ ਦੇ, ਜਲੰਧਰ ਦੇ ਮੈਂ ਸਾਨੂੰ ਬੋਲਦਾ ਜੀ। ਕੀਰਤਪ੍ਰੀਤ ਕੌਰ ਪੁੱਤਰੀ ਇਕਬਾਲ ਸਿੰਘ ਨਨਾਵਾ, ਖੁਸ਼ਨੂਰ ਕੌਰ ਪੁੱਤਰੀ ਹਰਪ੍ਰੀਤ ਸਿੰਘ, ਅਮਿਤੋਜ ਕੌਰ ਪੁੱਤਰੀ ਸੁਰਜੀਤ ਸਿੰਘ, ਗੁਨੀਬ ਕੌਰ ਪੁੱਤਰੀ ਸਿਮਰਨ ਸਿਮਰਪ੍ਰੀਤ ਸਿੰਘ। ਹੋ ਗਿਆ ਜੀ? ਹਾਂਜੀ, ਠੀਕ ਹੈ ਜੀ। ਜ਼ਿਲ੍ਹਾ ਤੁਹਾਡਾ ਜੀ ਅੰਮ੍ਰਿਤਸਰ? ਤੁਹਾਡੇ ਨਾਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਿਆਣੇ ਵੀ ਆ, ਹੈਗੇ ਆ ਨਾ? ਹਾਂਜੀ। ਬੋਲੇ ਸੋ ਨਿਹਾਲ। ਅੰਮ੍ਰਿਤਸਰ ਜ਼ਿਲ੍ਹਾ ਜੀ, ਕਲੀਅਰ ਹੋ। ਬਹੁਤ ਬਹੁਤ ਧੰਨਵਾਦ। ਇਹਨਾਂ ਤੋਂ ਬਾਅਦ ਚਾਰ ਨੰਬਰ ਪ੍ਰਭਲੀਨ ਕੌਰ, ਅਨੂਪ ਸਿੰਘ, ਹਰਮਨਪ੍ਰੀਤ ਸਿੰਘ। ਸੋ ਨਿਹਾਲ। ਇਹ ਲੁਧਿਆਣਾ। ਤਿਆਰੀ ਪੂਰੀ ਸੀ ਚਾਰ ਨੰਬਰ ਦੀ ਵੀ, ਸਾਰੇ ਜਥਿਆਂ ਦੀ ਤਿਆਰੀ ਪੂਰੀ ਸੀ ਜੀ। ਲਓ ਜੀ, ਬੋਲੇ ਸੋ ਨਿਹਾਲ। ਲਓ ਜੀ, ਇੱਕ ਜਥਾ ਪੱਚੀ ਹਜ਼ਾਰ ਦਾ ਇਨਾਮ ਇਹਨਾਂ ਤੋਂ ਬਾਅਦ ਦਿੱਤਾ ਜਾਣਾ ਹੈ। ਜਸਪ੍ਰੀਤ ਸਿੰਘ, ਸਿਮਰਨਪ੍ਰੀਤ ਕੌਰ, ਮਨਪ੍ਰੀਤ ਕੌਰ, ਸਵਾਤੀ ਸਿੰਘ, ਸੁਖਨੂਰ। ਵਧੀਆ ਤਿਆਰੀ ਸੀ ਇਹਨਾਂ ਦੀ ਵੀ। ਇਹਨਾਂ ਤੋਂ ਬਾਅਦ ਅਕਾਲ ਅਕੈਡਮੀ ਪਵੇ ਤੋਂ ਬਾਅਦ ਬੋਲਦੇ ਬੋਲਦੇ ਜੀ, ਇੱਕ ਮਿੰਟ ਦਿਓ। ਪਵਨ ਨੂਰ ਕੌਰ, ਮਨਸੀਰਤ ਕੌਰ, ਜੁਝਾਰ ਸਿੰਘ, ਨਵਜੋਤ ਸਿੰਘ, ਸੁਖਮਨਪ੍ਰੀਤ ਸਿੰਘ, ਬਖਸ਼ੀਸ਼ ਕੌਰ, ਯੁਵਰਾਜ ਸਿੰਘ। ਹਾਂਜੀ, ਠੀਕ ਹੈ ਜੀ, ਤਿਆਰ ਹੋ ਗਏ ਜੀ। ਉਹ ਤਾਂ ਬੋਲੇ ਸੋ ਨਿਹਾਲ। ਭਾਈ ਸਾਹਿਬ, ਤੁਹਾਡੇ ਦੋ ਜਥੇ ਸੀਗੇ ਨਾ ਜੀ? ਇੱਕ ਜਥੇ ਸੀ। ਬੜੀ ਵਧੀਆ ਬਖੂਬੀ ਤਿਆਰੀ ਸੀ ਜੀ ਇਹਨਾਂ ਦੀ। ਤਿੰਨ ਨੰਬਰ।
ਇਹਨਾਂ ਤੋਂ ਬਾਅਦ ਦੋ ਨੰਬਰ ਤਿਆਰ ਰਹੋ ਜੀ। ਸਿਰਪਾ ਇੱਕ ਦੇ ਦਿਓ ਜੀ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਬਾਬਾ ਸੁੱਚਾ ਸਿੰਘ ਅਕੈਡਮੀ, ਹਾਂਜੀ ਆ ਜਾਓ ਜੀ। ਦੋ ਸਾਲ ਇਹਨਾਂ ਤੋਂ ਬਾਅਦ ਕਿਹੜਾ ਜੀ ਗੁਰਬਾਣੀ ਕੱਢ ਕੇ ਸਵਾਲ ਜਵਾਬ ਜੀ। ਪਹਿਲਾਂ ਪਾਰਟੀਸਪੇਸ਼ਨ ਕਰੀਏ। ਹਾਂਜੀ ਕਰੋ ਜੀ, ਕਰੋ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। 1 ਲੱਖ ਰੁਪਏ ਦਾ ਇਨਾਮ ਗੁਰਬਾਣੀ ਕੀਰਤਨ ਵਿੱਚ ਦਿੱਤਾ ਜਾ ਰਿਹਾ ਹੈ। ਸਿੰਘ ਸਿਮਰਾ ਸਿੰਘ, ਪ੍ਰਿੰਸ ਹਨੀ ਸਿੰਘ, ਸਬਰੀਤ ਕੌਰ, ਗੁਰੂ ਹਰਕ੍ਰਿਸ਼ਨ ਸਕੂਲ ਅੰਮ੍ਰਿਤਸਰ। ਸਤਿ ਸ੍ਰੀ ਅਕਾਲ। ਬਹੁਤ ਪਿਆਰਾ ਬਾਕਮਾਲ ਇਹਨਾਂ ਦੀ ਤਿਆਰੀ ਸੀ। ਆ ਜਾਓ ਬੱਚਿਓ, ਆ ਜਾਓ ਜੀ ਆਇਆਂ ਨੂੰ। ਬਹੁਤ ਬਹੁਤ ਧੰਨਵਾਦ। ਭਾਵੁਕ ਹੋ ਗਏ ਨੇ ਮੈਡਮ ਜੀ ਤੇ ਖੁਸ਼ੀ ਦੇ ਬਹੁਤ ਬਹੁਤ ਵਧੀਆ ਤਿਆਰੀ ਸੀ। ਬੋਲੇ ਸੋ ਨਿਹਾਲ। ਆ ਸਾਂਭਿਓ ਜੀ। ਜਿਨ੍ਹਾਂ ਕੀਰਤਨੀ ਜਥਿਆਂ ਨੇ ਇਹਨਾਂ ਪ੍ਰਤੀਯੋਗਿਤਾ 'ਚ ਭਾਗ ਲਿਆ, ਉਹ ਕੀਰਤਨੀ ਜਥੇ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਪਹਿਲੀਆਂ ਤੇ ਬਸ ਰੌਲਾ ਨਹੀਂ ਪਾਉਣਾ ਜੀ, ਥੋੜ੍ਹੇ ਜਿਹੇ ਬੱਚੇ ਹੋਰ ਭੇਜੋ। ਇੱਧਰ ਆਓ ਸਾਡੇ ਨਾਲ, ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ। ਥੋੜ੍ਹੇ ਥੋੜ੍ਹੇ ਕਰਕੇ, ਥੋੜ੍ਹੇ ਥੋੜ੍ਹੇ ਕਰਕੇ। ਇੱਕ ਇੱਕ ਹਜ਼ਾਰ ਰੁਪਇਆ। ਬੈਠ ਜਾਓ ਜੀ, ਬੈਠ ਜਾਓ, ਮਿਲ ਜਾਣਾ ਸਾਰਿਆਂ ਨੂੰ। ਜਿੱਦਾਂ ਤੁਸੀਂ ਨਾ ਮਿੱਠੇ ਮਿੱਠੇ ਸੁਰਾਂ ਲਾ ਕੇ ਕੀਰਤਨ ਸਰਵਣ ਕਰਾਇਆ ਰਾਗਾਂ 'ਚ, ਇੱਦਾਂ ਪਿਆਰ ਪਿਆਰ ਨਾਲ ਆਓ, ਇੱਦਾਂ ਨਾ ਆਓ, ਬਿਨਾਂ ਰਾਗਾਂ ਤੋਂ ਨਾ ਆਓ। ਹਾਂਜੀ ਲਓ ਜੀ, ਕਰੀਏ ਫੋਟੋ ਜੀ। ਹਾਂਜੀ, ਇਹ ਦਾਇਰਾ ਖੁੱਲ੍ਹਾ ਕਰ ਲਓ, ਸੋਹਣੀ ਆ ਜਾਓ, ਆ ਜਾਓ, ਆ ਜਾਓ ਜੀ ਅੱਗੇ ਨੂੰ ਸਾਰੇ। ਨਾ ਆ ਜਾਓ ਜੀ, ਆ ਜਾਓ, ਆਓ ਜੀ, ਕਰੋ ਜੀ ਫੋਟੋ ਕਰੋ ਜੀ।
ਆ ਜਾਓ ਅੰਕਲ, ਆ ਜਾਓ ਭਾਈ ਸਾਹਿਬ, ਆ ਜਾਓ। ਕਰੋ ਜੀ। ਪ੍ਰਦੀਪ ਸਿੰਘ ਜੀ ਆ ਜਾਓ, ਫੋਟੋ ਖਿੱਚੋ ਜੀ। ਬੋਲੇ ਸੋ ਨਿਹਾਲ। ਕਈਆਂ ਨੂੰ ਲਿਫਾਫੇ ਦੋ ਦੋ ਮਿਲ ਗਏ ਜੀ, ਦੋ ਦੋ ਹਜ਼ਾਰ ਹੋ ਗਿਆ। ਆਪਣੇ ਲਿਫਾਫੇ ਸਾਂਭ ਕੇ ਰੱਖਿਓ। ਲੈ ਲਓ ਜੀ, ਇਹ ਭੁਝੰਗੀ ਸਿੰਘ ਦੀ ਮਾਇਆ, ਇੱਕ ਜਣਾ ਸਿਆਣਾ ਲੈ ਲਓ। ਇਹ ਵੱਡੇ ਦੋ ਮੁਕਾਬਲੇ ਵੱਡੇ ਆ, ਫਿਰ ਹੋ ਜਾਣੀ ਰੈਲ ਬਿਲਕੁਲ ਹੀ। ਲਓ ਜੀ ਲਓ, ਮਾਇਆ ਆਪੋ ਆਪਣੀ। ਇੱਕ ਇੱਕ ਹਜ਼ਾਰ ਰੁਪਇਆ ਜੀ ਇਹਨਾਂ ਦੇ ਵਿੱਚ ਨਗਦ ਰਾਸ਼ੀ ਹੈ। ਦੱਸੋ ਜੀ ਦੱਸੋ। ਘਬਰਾਓ ਨਾ ਪੁੱਤਰੋ, ਫਿਕਰ ਨਾ ਕਰੋ, ਬੱਬੂ ਭਾਜੀ ਕੋ ਬੰਡਲ ਬੱਧੇ ਹੋ ਆ ਪੂਰੇ। ਘਬਰਾਓ ਨਾ ਬੱਬੂ ਭਾਜੀ, ਐਡੜੀਆਂ ਥੱਦੀਆਂ ਲਿਫਾਫਿਆਂ ਚ ਪਾਈਆਂ ਐ, ਫਿਕਰ ਨਹੀਂ ਕਰਨਾ। ਸਾਰਿਆਂ ਨੂੰ ਮਾਇਆ ਖੁੱਲ੍ਹੀ ਹੈ ਜੀ। ਦੇ ਬੱਚੇ ਨੇ ਕੀਰਤਨ ਕੀਤਾ ਬਾਬਾ ਸੁੱਚਾ ਸਿੰਘ ਅਕੈਡਮੀ ਅੰਮ੍ਰਿਤਸਰ ਤੋਂ, ਉੱਥੇ ਹੀ ਜਲੰਧਰ ਤੋਂ ਭਾਈ ਗੁਰਮੀਤ ਸਿੰਘ ਸ਼ਾਨ ਜੀ, ਉਹਨਾਂ ਦੇ ਬੱਚੇ ਵੀ ਕੀਰਤਨ ਕਰਕੇ ਗਏ ਨੇ। ਲਓ ਜੀ ਲਓ ਆਪੋ ਆਪਣੀ ਮਾਇਆ। ਤੇ ਇਹ ਗੁਰੂ ਸਾਹਿਬ ਜੀ ਨੇ ਰਹਿਮਤਾਂ ਕੀਤੀਆਂ ਨੇ ਤੇ ਸਾਹਮਣੇ ਮੂੰਹ ਰੱਖਣਾ, ਗੁਰੂ ਸਾਹਿਬ ਜੀ ਦਾ ਸਤਿਕਾਰ ਬਹਾਲ ਰਵੇ। ਤਾਬਿਆ ਸਮੇਂ ਸਮੇਂ ਸਿਰ ਸਿੰਘੋ ਆਪਣੇ ਆਪ ਬੱਚਿਓ ਤੁਸੀਂ ਹਾਜ਼ਰੀ ਦੇਈ ਜਾਣੀ, ਆਪੋ ਆਪਣੀ ਮਾਇਆ ਤੁਸੀਂ ਸਾਂਭ ਕੇ ਰੱਖਣੀ। ਸਜੋ ਜੀ ਸਜੋ ਜੀ। ਬਾਬਾ ਨਾਗਰ ਸਿੰਘ ਜੀ, ਸਾਰੇ ਹੀ ਪਤਵੰਤੇ ਸੱਜਣਾ ਦਾ ਆਪ ਜੀ ਸਮਾਂ ਦੇ ਰਹੇ ਹੋ, ਤਹਿ ਦਿਲੋਂ ਧੰਨਵਾਦ। ਬਹੁਤ ਬਹੁਤ ਧੰਨਵਾਦ। ਤੇ ਕਿਤੇ ਇਹਨੂੰ ਬਾਹਰ ਲਿਆ ਕੇ ਤੁਸੀਂ ਇਹਦੇ ਸਰਗਮਾਂ ਲਾਉਂਦੀ ਹੈ, ਆਕਾਰ ਲਾਉਂਦੀ ਹੈ, ਹਰਕਤਾਂ ਲਾਉਂਦੀ ਹੈ, ਬਾ ਕਮਾਲ। ਕਿਹੜਾ ਸਾਜ਼ ਆਉਂਦਾ ਪੁੱਤ ਤੇਰੇ ਕੋਲ? ਤਾਨਪੁਰਾ। ਬਹੁਤ ਪਿਆਰ ਦੇ ਨਾਲ ਬਹੁਤ ਮਾਇਆ ਦਿਓ ਜੀ ਮਹਾਰਾਜ ਇਹਨੂੰ ਤਾਂ ਬਹੁਤ ਬੱਚੀ ਦੀ ਮਿਹਨਤ ਆ, ਬੜਾ ਪਿਆਰਾ ਹੈ। ਕਿਹੜਾ ਪਿੰਡ ਹੈ ਪੁੱਤ? ਜ਼ਿਲ੍ਹਾ ਨਾਲ ਤੁਹਾਡੇ ਹੁਸ਼ਿਆਰਪੁਰ, ਸਾਡੇ ਜ਼ਿਲ੍ਹੇ ਦਾ ਮਾਣ ਹੈ ਜੀ। ਇਹ ਛੋਟੀ ਉਮਰ ਦੀ ਧੀ ਬਹੁਤ ਬਾਕਮਾਲ ਕੀਰਤਨ ਕਰਦੀ। ਚਲੋ ਜੀ ਫੋਟੋ ਕਰੋ ਜੀ, ਆਪਣੀ ਮਾਇਆ ਲੈ ਕੇ ਜਾਇਓ ਭਾਈ। ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਲਓ ਜੀ, ਇਹਨਾਂ ਤੋਂ ਬਾਅਦ ਐਲਈਡੀਆਂ ਦੀ ਫਿਰ ਵਾਰੀ ਹੈ, ਕੂਪਨ ਸਾਂਭ ਲਿਓ, ਤਿਆਰੀ ਰੱਖਿਓ ਜੀ। ਬਸ ਜੀ, ਬਸ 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 ਜੀ, ਇਕਾਗਰਤਾ ਰੱਖਣੀ ਆ ਜੀ। ਹਾਂਜੀ, ਚਲੋ ਜੀ, ਇੱਕ ਗਰੁੱਪ ਹੋਰ। ਬੈਠੋ ਜੀ, ਬੈਠੋ। ਅੱਛਾ ਜੀ, ਇੱਕ ਜਥਾ ਹੋ ਰਿਹਾ। ਲਓ ਜੀ, ਬਹੁਤ ਗੁਰੂ ਦੀ ਕਿਰਪਾ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਬੈਠੋ ਜੀ, ਬੈਠੋ। ਬੋਲੇ ਸੋ ਨਿਹਾਲ। ਖੇੜਾ ਸਾਹਿਬ 20 ਕੁ ਮਿੰਟ ਦੇ ਦਿਓ ਤਾਂ ਤੁਹਾਡੀ ਮਿਹਰਬਾਨੀ ਆ। ਔਖੇ ਸੌਖੇ ਇਕਬਾਲ ਸਿੰਘ ਜੀ 20 ਕੁ ਮਿੰਟ ਦੇ ਦਿਓ, 10 ਅਸੀਂ ਧੱਕਾ ਕਰ ਲਾਂਗੇ। ਅੱਧੇ ਘੰਟੇ ਦੀ ਗੱਲ ਹੈ, ਨਾ ਕਰੋ ਇਦਾਂ, ਨਾ ਕਰੋ ਜੀ। ਬੋਲੇ ਸੋ ਨਿਹਾਲ। ਬੱਚਿਓ, ਖੇੜਾ ਸਾਹਿਬ ਕਹਿੰਦੇ ਜਾਣਾ ਹੈ, ਤੁਸੀਂ ਨਾਕਾ ਲਾ ਲਓ। ਬੱਚੇ ਰਹਿੰਦੇ ਆ ਜੀ, ਰਹਿੰਦੇ ਆ ਜੀ, ਇੱਕ ਗਰੁੱਪ ਬਿਠਾਉਣਾ ਪੈਣਾ। ਹਾਂਜੀ, ਸਿਰਫ ਵੀ ਹੁਣ ਤਾਂ ਸਿਰਫ ਸਿੰਗਲ ਇਨਾਮ।